ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ।
ਹੀਰਾ ਹਾਥ ਚੜਿਆ ਨਿਰਮੋਲਕ, ਹੀਰਾ ਹਾਥ ਚੜਿਆ ਨਿਰਮੋਲਕ, ਛੋਟ ਗਈ ਸੰਸਾਰੀ।
ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ,
ਨਾਮ ਕੇ ਵਿਆਪਾਰੀ।
ਸਾਰੀ ਸੰਗਤ ਨੂੰ ਜੈ ਸੰਤਾਂ ਦੀ ਜੀ, ਜੈ ਸੰਤਾਂ ਦੀ, ਜੈ ਸੰਤਾਂ ਦੀ। ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ 11 ਹਾੜ ਨੂੰ ਸਾਰੀ ਸੰਗਤ ਦੇ ਸਹਿਯੋਗ ਨਾਲ ਤਾਂ 108 ਧੰਨ ਧੰਨ ਸੰਤ ਪ੍ਰੀਤਮ ਦਾਸ ਜੀ ਮਹਾਰਾਜ ਜੀ ਦੇ ਡੇਰੇ ਦੇ ਉੱਤੇ ਮੇਲਾ ਕਰਾਇਆ ਜਾ ਰਿਹਾ ਹੈ। 23 24 ਤਰੀਕ ਨੂੰ, 23 ਤਰੀਕ ਨੂੰ ਚਿਰਾਗ ਹਨ, 24 ਤਰੀਕ ਨੂੰ ਝੰਡੇ ਦੀ ਰਸਮ ਹੈ ਤੇ ਮੇਲਾ ਹੈ। ਤੇ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਕਲਾਕਾਰ ਵੀ ਪਹੁੰਚਣੇ ਹਨ, ਉਹਨਾਂ ਦਾ ਵੀ ਆਨੰਦ ਮਾਣੋ। ਗੁਰੂ ਦਾ ਲੰਗਰ ਅਟੁੱਟ ਵਰਤੇਗਾ, ਉਹ ਵੀ ਛਕਣਾ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਾਰੀ ਸੰਗਤ ਨੂੰ ਜੈ ਸੰਤਾਂ ਦੀ, ਜੈ ਸੰਤਾਂ ਦੀ।